ਉਹ ਕਹਿੰਦਾ ਜੀ ਮੇਰਾ ਬਾਪੂ ਕੰਮ ਕਰਦਾ, ਮੈਨੂੰ ਲੋੜ ਹੀ ਨਹੀਂ ਹੈਗੀ।
ਤੁਸੀਂ ਹੱਸਦੇ ਨਹੀਂ?
ਹਾਂਜੀ,
ਹੱਸਦੇ ਹੁੱਸਦੇ ਨਹੀਂ?
ਹੱਸਦੇ ਆ ਜੀ, ਬਹੁਤ ਹੱਸਦੇ ਆ। ਆ ਸਾਡੇ ਕੋਲ ਆ ਜਾਣੇ ਹੁਣੇ ਬੰਦੇ ਹੱਸਣ ਵਾਲੇ।
ਨਹੀਂ।
ਮਜ਼ੇ ਲੈਂਦੇ ਆ ਜੀ, ਪੂਰੀ ਜ਼ਿੰਦਗੀ ਦੀ ਐਸ਼ ਕੀਤੀ ਆ, ਹੁਣ ਵੀ ਕਰਦੇ ਆ।
ਸਕੂਨ ਹੈਗਾ?
ਹਾਂਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਸਕੂਨ ਹੈਗਾ?
ਮੇਰੀ ਗੱਲ ਮੰਨ ਕੇ ਚੱਲਣ ਤਾਂ ਜਿਹੜਾ ਉਹਨੂੰ ਇਹ ਤਾਨੇ ਦਿੰਦਾ ਜਾਂ ਉਹਨੂੰ ਕੋਈ ਸ਼ਰਮ ਆਉਂਦੀ ਹੈ, ਉਹਨੂੰ ਕਹੇ ਵੀ ਤੂੰ ਮੇਰੇ ਘਰ ਇੱਕ ਮਹੀਨੇ ਦਾ ਰਾਸ਼ਨ ਪਾ ਕੇ ਦੇ ਦੇ, ਮੈਂ ਕੰਮ ਛੱਡ ਦੂੰ, ਅੱਜ ਹੀ ਛੱਡ ਦੂੰ।
ਹੂੰ ਹੂੰ
ਜੇ ਤੁਹਾਨੂੰ ਕੋਈ ਸਪੋਰਟ ਨਹੀਂ ਕਰਦਾ ਫਿਰ ਤੁਸੀਂ ਫੇਲ ਹੋ। ਜੇ ਤੁਹਾਡੇ ਮਾਂ-ਬਾਪ ਤੁਹਾਡੀ ਸਪੋਰਟ ਕਰਦੇ ਨੇ ਤਾਂ ਤੁਸੀਂ ਕਾਮਯਾਬ।
ਹੂੰ।
ਕੰਮ ਕਰਨ 'ਚ ਕੋਈ ਮਿਹਣਾ ਨਹੀਂ ਹੁੰਦਾ ਪੁੱਤ, ਕੰਮ ਕਰੋਗੇ ਤਾਂ ਜ਼ਰੂਰ ਉਹਦਾ ਫਲ ਮਿਲੇਗਾ।
ਹਾਂਜੀ,
ਇੱਧਰ ਆ ਜਾਓ ਜਾਂ ਇੱਧਰ ਅੰਦਰ ਆ ਜਾਓ ਸਾਡੇ ਕੋਲ।
ਲਓ ਮੈਂ ਫੜਾ।
ਤੁਸੀਂ ਲੈ,
ਨਹੀਂ ਨਹੀਂ, ਮੈਂ ਫੜਾ ਦਿੰਦੀ ਹਾਂ। ਆ ਲਓ।
ਤਿੰਨ ਪਲੇਟ ਹਾਫ ਰਾਜਮਾ ਚਾਵਲ ਪੈਕ।
ਹਾਂਜੀ ਹਾਂਜੀ, ਆ ਜਾਓ, ਬਹਿ ਜਾਓ।
ਤੁਸੀਂ ਕਿਹੜੀ ਗੱਲ ਕਿਹੜੀ ਟੋਨ ਤੇ ਕੀਤੀ ਹੈ? ਜੇ ਤਾਂ ਸਿਆਣਾ ਬੰਦਾ ਹੁੰਦਾ ਉਹ ਤਾਂ ਜਦੇ ਸਮਝ ਜਾਂਦਾ ਵੀ ਕੀ ਕਿੱਥੇ ਬੋਲਦਾ ਗੱਲਾਂ, ਤੇ ਜੇ ਸਾਰਾ ਮੇਰੇ ਵਰਗਾ ਕਮਲਾ ਹੋਊਗਾ ਤਾਂ ਉਹਨੂੰ ਪਤਾ ਹੀ ਨਹੀਂ ਲੱਗਣਾ ਕੀ।
ਹਾਂ। ਹੂੰ
ਤੁਹਾਨੂੰ ਉਨੀ ਪੇ ਮਿਲਣੀ ਹੈ ਜਿੰਨੀ ਤੁਸੀਂ ਉਹਦੇ 'ਚ ਖਰਚਾ ਕਰਨਾ ਜਾਂ ਗੁਜ਼ਾਰਾ ਕਰਨਾ।
ਹੂੰ ਹੂੰ
ਤੁਹਾਡਾ ਆਪਣਾ ਕਾਰੋਬਾਰ ਹੈ, ਤੁਸੀਂ ਵਧਾ ਵੀ ਸਕਦੇ ਹੋ, ਉਹ ਤੋਂ ਅੱਗੇ ਉੱਪਰ ਵੀ ਜਾ ਸਕਦੇ ਹੈਗੇ ਹੋ।
ਹੂੰ। ਹਾਂ
ਤੁਹਾਨੂੰ ਕਮਾਈਓ ਕਮਾਈਓ ਬਸ। ਆ ਜਾਓ ਪੁੱਤ, ਆ ਜਾਓ, ਆ ਜਾਓ।
ਹਾਂ,
ਸਾਡੇ ਕੋਲ ਵਧੀਆ ਵਧੀਆ ਬੰਦੇ ਆਉਂਦੇ ਨੇ ਜੀ, ਗੱਲਾਂ ਮਾਰਦੀਆਂ ਨੇ। ਹੁਣ ਤੁਸੀਂ ਖੜੇ ਹੋ, ਖੁਸ਼ ਨਹੀਂ ਕਰਦੇ।
ਠੀਕ। ਬਹੁਤ। 90s kid show ਦਾ ਪਹਿਲਾ ਐਪੀਸੋਡ ਤੁਹਾਡੇ ਸਾਰਿਆਂ ਦੇ ਰੂਬਰੂ ਕਰ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 90s kid show। ਮੇਰਾ ਨਾਮ ਹੈ Simran kalirao. ਅੱਜ ਖੰਨਾ ਸ਼ਹਿਰ ਦੀਆਂ ਗਲੀਆਂ ਦੇ ਵਿੱਚ ਅਸੀਂ ਘੁੰਮ ਰਹੇ ਹਾਂ ਤੇ ਸਾਨੂੰ ਮਿਲੇ ਨੇ 80 ਸਾਲ ਦੇ ਬਜ਼ੁਰਗ ਬਾਬਾ ਜੀ, ਜੋ ਕਿ ਹਲੇ ਵੀ ਕੰਮ ਕਰਦੇ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ, ਕੀ ਹਾਲ ਚਾਲ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਹਾਲ ਬਹੁਤ ਵਧੀਆ ਜੀ, ਤੁਸੀਂ ਸੁਣਾਓ ਜੀ।
ਮੈਂ ਵੀ ਬਹੁਤ ਵਧੀਆ। ਅੱਛਾ, ਤੁਹਾਡਾ ਨਾਮ ਕੀ ਹੈ ਬਾਬਾ ਜੀ?
ਮੇਰਾ ਨਾਮ ਜਗਜੀਤ ਸਿੰਘ,
ਤੇ ਫਿਰ ਮੈਂ ਤੁਹਾਨੂੰ ਜੱਗਾ ਕਹਿ ਕੇ ਬੁਲਾ ਲਾਂ?
ਜੀਤੀ ਬੁਲਾਉਂਦੇ ਆ ਜੀ।
ਜੀਤੀ ਬੁਲਾਉਂਦੇ ਆ? ਠੀਕ ਹੈ ਜੀਤੀ ਜੀ। ਤੇ ਤੁਹਾਨੂੰ ਇੱਥੇ ਕੰਮ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ?
ਇੱਥੇ ਮੈਨੂੰ 8 ਸਾਲ ਹੋ ਗਏ ਜੀ।
ਤੇ ਤੁਹਾਡੀ ਉਮਰ ਕਿੰਨੀ ਆ?
ਮੇਰੇ ਉਮਰ 80।
80 ਸਾਲ।
80।
ਠੀਕ ਹੈ। ਤੇ ਤੁਸੀਂ ਇੱਥੇ ਕਾਹਦਾ ਕੰਮ ਕਰਦੇ ਹੋ ਬਾਬਾ ਜੀ?
ਇਹ ਕੜੀ ਚਾਵਲ, ਰਾਜਮਾ ਚਾਵਲ।
ਤੁਸੀਂ ਹੱਸਦੇ ਨਹੀਂ?
ਹਾਂਜੀ,
ਹੱਸਦੇ ਹੁੱਸਦੇ ਨਹੀਂ?
ਹੱਸਦੇ ਆ ਜੀ, ਬਹੁਤ ਹੱਸਦੇ ਆ। ਆ ਸਾਡੇ ਕੋਲ ਆ ਜਾਣੇ ਹੁਣੇ ਬੰਦੇ ਹੱਸਣ ਵਾਲੇ।
ਨਹੀਂ। ਅੱਛਾ, ਤੇ ਦਿਨ ਚ ਕਿੰਨੇ ਕੁ ਗਾਹਕ ਆਉਂਦੇ ਆ ਬਾਬਾ ਜੀ ਤੁਹਾਡੇ ਕੋਲ?
ਗਾਹਕ ਬਹੁਤ ਹੈ ਜੀ, ਬਹੁਤ ਕਿਰਪਾ ਜੀ ਉਸ ਮਾਲਕ ਦੀ।
ਹੂੰ
ਸਾਰਾ ਸਮਾਨ ਵੇਚ ਕੇ ਘਰ ਜਾਈਦਾ।
ਹੂੰ। ਤੇ ਤੁਸੀਂ ਆਹ ਉਮਰ ਚ ਲੱਗੇ ਹੋਏ ਹੋ, ਤੁਹਾਡੇ ਤੋਂ ਵਿਹਲੇ ਘਰੇ ਨਹੀਂ ਬੈਠ ਹੁੰਦਾ?
ਹਾਂਜੀ, ਅੱਜ ਦਾ ਟਾਈਮ ਹੀ ਹੈ ਨਹੀਂ ਪੁੱਤ, ਸਾਡੇ ਮੁੰਡੇ ਕੰਮ ਨਹੀਂ ਕਰਦੇ।
ਹਾਂ ਬਿਲਕੁਲ। ਨਹੀਂ, ਮੁੰਡੇ ਕਿਉਂ ਨਹੀਂ ਕੰਮ ਕਰਦੇ? ਤੁਹਾਨੂੰ ਕੀ ਲੱਗਦਾ ਵੀ ਆਲਸ ਆਇਆ ਹੋਇਆ ਉਹਨਾਂ ਨੂੰ ਜਾਂ ਕਿੱਦਾਂ?
ਉਹ ਕਹਿੰਦਾ ਜੀ ਮੇਰਾ ਬਾਪੂ ਕੰਮ ਕਰਦਾ, ਮੈਨੂੰ ਲੋੜ ਹੀ ਨਹੀਂ ਹੈਗੀ।
ਤੇ ਤੁਹਾਡਾ ਮੁੰਡਾ ਕੰਮ ਕਰਦਾ?
ਉਹ ਹੁਣੇ ਤਾਂ ਗਿਆ ਉੱਥੇ।
ਅੱਛਾ, ਮਤਲਬ ਤੁਸੀਂ ਇੱਕ ਹੁੰਦਾ ਨਾ ਵੀ ਸ਼ਿਫਟ 'ਚ ਕੰਮ ਕਰਦੇ, ਵੀ ਸਵੇਰੇ ਤੁਹਾਡਾ ਬੇਟਾ ਆ ਜਾਂਦਾ ਤੇ ਸ਼ਾਮ।
ਨਹੀਂ ਨਹੀਂ ਨਹੀਂ, ਉਹ ਆ ਜਾਵੇ ਉਹਦੀ ਖੁਸ਼ੀ ਹੈ, ਨਹੀਂ ਆਇਆ ਆਵੇ ਉਹਦੀ ਖੁਸ਼ੀ।
ਅੱਛਾ, ਤੇ ਤੁਹਾਨੂੰ ਗੁੱਸਾ ਨਹੀਂ ਆਉਂਦਾ? ਜਿਵੇਂ ਮੈਂ ਆਪਣੇ ਘਰੇ ਕੰਮ ਨਾ ਕਰਾਂ, ਮੇਰੇ ਤੋਂ ਮੰਮੀ ਤੋਂ ਬਹੁਤ ਡਾਂਟ ਪੈਂਦੀ ਆ, ਤੁਸੀਂ ਫਿਰ ਡਾਂਟਦੇ ਨਹੀਂ?
ਮੰਮੀਆਂ ਬਹੁਤ ਵਧੀਆ ਹੁੰਦੀਆਂ ਨੇ, ਉਹ ਤੁਹਾਡਾ ਭਲਾ ਸੋਚਦੀਆਂ ਨੇ, ਅਸੀਂ ਸੋਚਦੇ ਨਹੀਂ।
ਹਾਂ
ਠੀਕ ਹੈ, ਇਹ ਕਰਨਾ ਕਰ ਲੈ, ਨਹੀਂ ਕਰਨਾ ਤੇਰੀ ਮਰਜ਼ੀ ਹੈ।
ਹਾਂ, ਤੇ ਤੁਸੀਂ ਖੁਸ਼ ਹੋ ਜ਼ਿੰਦਗੀ 'ਚ?
ਉਹ ਮਜ਼ੇ ਲੈਂਦੇ ਜੀ, ਪੂਰੀ ਜ਼ਿੰਦਗੀ ਦੀ ਐਸ਼ ਕੀਤੀ ਹੈ, ਹੁਣ ਵੀ ਕਰਦਾ।
ਸਕੂਨ ਹੈਗਾ?
ਹੈ ਜੀ।
ਸਕੂਨ
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਇਮਾਨਦਾਰੀ ਨਾਲ, ਕੋਈ ਆਪਾਂ ਨੂੰ ਲਾਲਸਾ ਨਹੀਂ ਰੱਖੀ ਹੋਈ ਕਿਸੇ ਗੱਲ ਦੀ।
ਹੈਗਾ?
ਜੋ ਦਾਤਾ ਦਿੰਦਾ ਮੈਂ ਬਹੁਤ ਖੁਸ਼ ਹਾਂ।
ਜਿਵੇਂ ਅੱਜ ਕੱਲ ਹੁੰਦਾ ਨਾ ਬਾਬਾ ਜੀ ਵੀ ਸਭ ਨੂੰ ਵੱਡੀ ਕਾਰ ਹੋਵੇ, ਵੱਡਾ ਘਰ ਹੋਵੇ, ਆਹ ਚੀਜ਼ਾਂ ਦਾ ਬੜਾ ਸ਼ੌਂਕ ਹੁੰਦਾ, ਪਰ ਸਕੂਨ ਕਿਸੇ ਕਿਸੇ ਕੋਲ।
ਉਸ ਮਾਲਕ ਨੇ ਬਣਾ ਕੇ ਦੇਣਾ, ਉਸ ਮਾਲਕ ਨੇ ਹੀ ਤੁਹਾਨੂੰ ਉਹੋ ਜਿਹਾ ਰੱਖਣਾ। ਜੇ ਉਹਦੇ ਹੁਕਮ ਹੈਗਾ ਤਾਂ ਤੁਹਾਨੂੰ ਸਭ ਕੁਝ ਮਿਲ ਜਾਣਾ, ਜੇ ਨਹੀਂ ਹੈਗਾ ਤਾਂ ਤੁਹਾਨੂੰ ਕੁਝ ਨਹੀਂ ਮਿਲਣਾ। ਕੋਈ ਪ੍ਰਾਪਤ
ਲਿਆਓ ਥੋੜੇ ਰਾਜਮਾ ਚੌਲ ਦਾ ਖਿਲਾ ਦੋ ਡੂੰਡੇ।
ਤੁਸੀਂ ਰੋਜ਼ ਆਉਂਦੇ ਹੋ ਅੰਕਲ ਜੀ?
ਡੋਂਗਾ ਤੋਂ ਫਟਾ।
ਉਹ ਅਸੀਂ ਫ੍ਰੀ ਦੇ ਕਹਾ ਕਿਆ ਭਾਈ, ਇਹ ਖਿਲਾ ਤਾਂ ਅਸੀਂ ਖਾ ਲਾਂਗੇ ਰੋਜ਼ ਹੀ ਆ।
ਤੁਸੀਂ ਫ੍ਰੀ ਫ੍ਰੀ ਵੀ ਖਵਾਈ ਜਾਂਦੇ ਹੋ?
ਆਪ ਖਾਓ, ਆਓ ਤੇ ਸਾਹਮਣੇ ਖਾਣੇ ਆ ਭਾਈ। ਮੈਂ ਸਭ ਕੁਝ ਹੈਗਾ, ਮੇਰੇ ਕੋਲ ਪੈਸੇ ਵੀ ਹੈਗੇ, ਨਹੀਂ ਪੈਸੇ ਨਹੀਂ ਹੈਗੇ, ਮਤਲਬ ਮੈਂ ਪਰ ਆਪਣੇ ਇਹਨਾਂ ਨਾਲ ਸਰਦਾਰ ਜੀ ਨਾਲ ਸਾਡਾ ਬਹੁਤ ਪੁਰਾਣਾ ਪ੍ਰੇਮ ਹੈ, ਘਰ ਦੀ ਗੱਲ ਆ, ਆਪਣੇ ਪੈਸੇ ਨਹੀਂ ਦਿੰਦੇ, ਫ੍ਰੀ ਖਾਣਾ। ਉਹ ਮੈਂ ਲੈਣ ਆਉਂਦਾ ਹੁੰਦਾ, ਅੱਜ ਲੈਣ ਨਹੀਂ ਆਇਆ, ਅੱਜ ਮੇਰਾ ਵੈਸੇ ਮੂਡ ਆ ਗਿਆ।
ਆਇਓ ਤਾਂ।
ਤੇ ਬਾਬਾ ਜੀ, ਫਿਰ ਮੈਨੂੰ ਇਹ ਦੱਸੋ ਤੁਸੀਂ ਵੀ ਤੁਹਾਨੂੰ ਪ੍ਰੋਫਿਟ ਕਿੰਨਾ ਕੁ ਹੋਇਆ?
ਪ੍ਰੋਫਿਟ ਪੂਰਾ ਹੁੰਦਾ ਜੀ।
ਪੂਰਾ ਹੋ ਜਾਂਦਾ?
50, 700-800 ਰੁਪਏ ਕਮਾਉਂਦੇ ਆ।
ਦਿਨ ਦਾ? ਬਹੁਤ ਵਧੀਆ। ਤੇ ਚਲੋ ਤੁਸੀਂ ਕੰਮ ਵੀ ਕਰੀ ਜਾਓ ਨਾਲ ਦੀ ਨਾਲ। ਕੜੀ ਚੌਲ ਨੇ ਹਨਾ ਤੇ ਰਾਜਮਾ ਚਾਵਲ, ਇਹਦੇ ਚ ਕੀ ਕੀ ਤੁਸੀਂ ਇੰਗਰੀਡੀਐਂਟਸ ਕੀ ਨੇ, ਸਮਾਨ ਕਿਹੜਾ ਕਿਹੜਾ ਪਾਉਂਦੇ ਵੀ ਇੰਨਾ ਵਧੀਆ ਫਲੇਵਰ ਆ ਵੀ ਲੋਕੀ ਬਾਰ-ਬਾਰ ਆਉਂਦੇ ਤੁਹਾਡੇ ਕੋਲ?
ਇੱਕ ਤਾਂ ਜਿਹੜੇ ਅਸੀਂ ਘਰ ਬਣਾਉਂਦੇ ਹਾਂ ਉਹ ਅਸੀਂ ਦੱਸਦੇ ਹਾਂ।
ਅੱਛਾ,
ਜੋ ਮਸਾਲਾ, ਜੋ ਸੀਕ੍ਰੇਟ ਹੈ, ਜਿਹੜਾ ਮਸਾਲਾ ਅਸੀਂ ਘਰ ਦਾ ਬਣਾਉਂਦੇ ਹਾਂ ਉਹ ਅਸੀਂ ਨਹੀਂ, ਬਾਕੀ ਸਾਰੇ MDH ਦੇ। ਕੜੀ ਪੱਤਾ, ਰਾਈ ਦਾ ਤੜਕਾ, ਜੀਰਾ।
ਠੀਕ ਹੈ, ਤੇ ਜਿਹੜਾ ਸੀਕ੍ਰੇਟ ਵਾਲਾ ਉਹ ਫਿਰ ਮੈਨੂੰ ਬਾਅਦ ਚ ਦੱਸ ਦੋਗੇ? ਤੇ ਮੁੰਡਿਆਂ ਦੀ ਗੱਲ ਕਰਦੇ ਆਪਾਂ, ਜਿਵੇਂ ਅੱਜ ਕੱਲ ਦੀ ਨੌਜਵਾਨ ਪੀੜ੍ਹੀ ਤੁਸੀਂ ਦੇਖਿਆ ਨਾ ਵੀ ਬਾਹਰ ਨੂੰ ਬਾਹਲਾ ਜਾ ਰਹੇ ਨੇ, ਉਹਨਾਂ ਨੂੰ ਹੁੰਦਾ ਵੀ ਸਾਡਾ ਫਿਊਚਰ ਸਿਕਿਉਰ ਹੋ ਜਾਵੇ। ਤੇ ਜਿੱਦਾਂ ਹੁਣ ਤੁਸੀਂ ਇੱਥੇ ਸਟਾਲ ਲਗਾਈ ਹੋਈ ਆ, ਤੁਹਾਡਾ ਆਪਣਾ ਹੈਗਾ, ਉਹ ਇਸ ਚੀਜ਼ ਨੂੰ ਨਾ ਕਿਤੇ ਨਾ ਕਿਤੇ ਸ਼ਰਮ ਮੰਨਦੇ। ਬਹੁਤ ਮੁੰਡਿਆਂ ਨਾਲ ਮੈਂ ਗੱਲ ਕੀਤੀ, ਕਹਿੰਦੇ ਸਾਨੂੰ ਸੰਗ ਆਉਂਦੀ ਹੈ ਤੇ ਬਾਕੀ ਲੋਕ ਸਾਨੂੰ ਤਾਨੇ ਮਾਰਦੇ ਆ।
ਕੋਈ ਸ਼ਰਮ ਨਹੀਂ ਆਉਂਦੀ ਜੀ। ਤੇ ਉਹ ਸਹੀ ਮੰਨਣ, ਮੇਰੀ ਗੱਲ ਮੰਨ ਕੇ ਚੱਲਣ।
ਹਾਂ।
ਮੇਰੀ ਗੱਲ ਮੰਨ ਕੇ ਚੱਲਣ ਤਾਂ ਜਿਹੜਾ ਉਹਨੂੰ ਇਹ ਤਾਨੇ ਦਿੰਦਾ ਜਾਂ ਉਹਨੂੰ ਕੋਈ ਸ਼ਰਮ ਆਉਂਦੀ ਹੈ, ਉਹਨੂੰ ਕਹੇ ਵੀ ਤੂੰ ਮੇਰੇ ਘਰ ਇੱਕ ਮਹੀਨੇ ਦਾ ਰਾਸ਼ਨ ਪਾ ਕੇ ਦੇ ਦੇ, ਮੈਂ ਕੰਮ ਛੱਡ ਦੂੰ, ਅੱਜ ਹੀ ਛੱਡ ਦੂੰ।
ਨਹੀਂ, ਕੋਈ ਨਹੀਂ ਦੇ ਸਕਦਾ।
ਨਹੀਂ ਦੇ ਸਕਦਾ। ਇੱਕ ਮਹੀਨੇ ਰੋਟੀ ਨਹੀਂ ਖਿਲਾ ਸਕਦਾ ਆਪਣੇ ਮਾਂ-ਬਾਪ ਨੂੰ, ਤਾਂ 2 ਦਿਨ ਰੋਟੀ ਨਹੀਂ ਖਿਲਾ ਸਕਦੇ, ਤੁਸੀਂ ਮਹੀਨਾ ਕਿੱਥੋਂ ਖਿਲਾ? ਤੁਹਾਨੂੰ ਅਸੀਂ ਜੇ ਕੰਮ ਕਰਦੇ ਚੰਗੇ ਨਹੀਂ ਲੱਗਦੇ? ਜੇ ਅਸੀਂ ਕੋਈ ਮਾੜਾ ਕਰਮ ਕਰਦੇ ਤਾਂ ਤੁਸੀਂ ਸਾਨੂੰ ਕਹੋ। ਮਿਹਨਤ ਕਰਦੇ ਹਾਂ, ਮਿਹਨਤ ਦੇ ਪੈਸੇ ਲੈ ਕੇ ਚੱਲਦੇ ਹਾਂ।
ਜਿਵੇਂ ਹੁਣ ਅੱਜ ਕੱਲ ਫਿਰ ਤੁਹਾਨੂੰ ਮਤਲਬ ਜਿਵੇਂ ਸਕੂਲਾਂ ਤੋਂ ਬਾਹਰ ਵੀ ਪਾਸ ਕਰਦੇ ਬੱਚੇ ਹਨਾ, ਉਹ ਉਹਨਾਂ 'ਚ ਵੀ ਜ਼ਿਆਦਾ ਕਰੇਜ਼ ਆ, ਇੱਥੇ ਪੜ੍ਹਦੇ ਵੀ ਨੇ, ਉਹਨਾਂ ਨੂੰ ਜੌਬ ਵਗੈਰਾ ਵੀ ਨਹੀਂ ਮਿਲ ਰਹੀ, ਤਾਂ ਫਿਰ ਤੁਸੀਂ ਉਹਨਾਂ ਨੂੰ ਕੀ ਕਹੋਗੇ ਵੀ ਇੰਡੀਆ 'ਚ ਰਹਿ ਕੇ ਉਹ ਕਿਵੇਂ ਵਧੀਆ ਕਮਾ ਸਕਦੇ ਨੇ?
ਇੰਡੀਆ 'ਚ ਰਹਿ ਕੇ ਜੀ ਤੁਸੀਂ ਚਾਹੇ ਕੋਈ ਮਰਜ਼ੀ ਕੰਮ ਕਰੋ, ਬਹੁਤ ਪੈਸਾ ਹੈ, ਬਹੁਤ ਕੰਮ ਹੈ, ਹਰ ਚੀਜ਼ ਤੁਹਾਡੇ ਨਾਲ ਕੋਆਪਰੇਟ ਕਰਦਾ। ਸਭ ਤੋਂ ਵੱਡੀ ਚੀਜ਼ ਇਹ ਹੁੰਦੀ ਹੈ ਜੀ, ਤੁਹਾਡੇ ਘਰ ਦੇ ਜੋ ਵੀ ਹੈ, ਮਾਂ-ਬਾਪ ਤੁਹਾਡੇ ਹੈਗੇ ਆ, ਉਹ ਤੁਹਾਨੂੰ ਥੋੜ੍ਹੀ ਜਿਹੀ ਵੀ ਸਪੋਰਟ ਕਰਨਗੇ, ਤੁਸੀਂ ਕਾਮਯਾਬ। ਜੇ ਤੁਹਾਨੂੰ ਕੋਈ ਸਪੋਰਟ ਨਹੀਂ ਕਰਦਾ, ਫਿਰ ਤੁਸੀਂ ਫੇਲ ਹੋ। ਜੇ ਤੁਹਾਡੇ ਮਾਂ-ਬਾਪ ਤੁਹਾਡੀ ਸਪੋਰਟ ਕਰਦੇ ਨੇ ਤਾਂ ਤੁਸੀਂ ਕਾਮਯਾਬ। ਕੰਮ ਕਰਨ 'ਚ ਕੋਈ ਮਿਹਣਾ ਨਹੀਂ ਹੁੰਦਾ ਪੁੱਤ।
ਹਾਂਜੀ।
ਕੰਮ ਕਰੋਗੇ ਤਾਂ ਜ਼ਰੂਰ ਉਹਦਾ ਫਲ ਮਿਲੇਗਾ।
ਜੇ ਏਦਾਂ ਹੀ ਫਿਰੀ ਜਾਵਾਂਗੇ ਫਿਰ ਤਾਂ ਕੋਈ ਦਿੰਦਾ ਨਹੀਂ ਹੈਗਾ ਪੈਸਾ ਕਿਸੇ ਨੂੰ।
ਪਰ ਫਿਰ ਬਾਪੂ ਜੀ, ਇੱਥੇ ਇੱਕ ਹੋਰ ਚੀਜ਼ ਵੀ ਆਉਂਦੀ ਨਾ, ਜੇ ਬੱਚਾ ਸ਼ੁਰੂ ਵੀ ਕਰਦਾ ਤਾਂ ਫਿਰ ਲੋਕ ਤਾਨੇ ਮਾਰੀ ਜਾਂਦੇ, ਰਿਸ਼ਤੇਦਾਰ ਤਾਨੇ ਮਾਰੀ ਜਾਂਦੇ।
ਫਿਰ ਮੈਂ ਤੁਹਾਨੂੰ ਅਰਜ਼ ਇਹੀ ਕੀਤੀ ਸੀ, ਉਹਨੂੰ ਕਹੋ ਵੀ ਮੈਨੂੰ ਇੱਕ ਮਹੀਨੇ ਦਾ ਰਾਸ਼ਨ ਦੇ ਦੇ, ਬਸ ਗੱਲ ਖਤਮ, ਮੈਂ ਕੰਮ ਛੱਡ ਦਿੰਦਾ ਅੱਜ। ਸਾਡੇ ਘਰੇ ਰਾਸ਼ਨ ਭੇਜ ਦੀ ਇੱਕ ਮਹੀਨੇ ਦਾ, ਅਸੀਂ ਅੱਜ ਹੀ ਛੱਡ ਦਿੰਦੇ ਹਾਂ।
ਜਿਵੇਂ ਤੁਸੀਂ ਕਹਿ ਰਹੇ ਹੋ ਨਾ ਕਿ ਕਾਮਯਾਬੀ ਮਿਲ ਜਾਂਦੀ ਆ ਤੁਹਾਨੂੰ, ਇੱਥੇ 8 ਸਾਲ ਜਦੋਂ ਹੋ ਚੁੱਕੇ ਨੇ ਕੰਮ ਸ਼ੁਰੂ ਕਰਨ ਤੋਂ ਬਾਅਦ, ਕਿੰਨੇ ਟਾਈਮ ਬਾਅਦ ਤੁਹਾਨੂੰ ਕਾਮਯਾਬੀ ਮਿਲੀ?
ਮਿਲਦੀ ਹੈ। ਮੈਂ ਤਾਂ ਜੀ ਜਦੋਂ ਮੈਂ ਪਹਿਲੇ ਦਿਨ ਕੰਮ ਲਾਇਆ ਸੀ ਉਦੋਂ ਤੇ ਕੰਮ ਵਧੀਆ, ਫਸਟ ਦਿਨ ਸੀ ਜਿਹੜਾ ਮੇਰਾ ਆਪਣੀ ਜ਼ਿੰਦਗੀ ਦਾ ਇੱਥੇ। ਇਸ ਤੋਂ ਪਹਿਲਾਂ ਮੈਂ ਬਹੁਤ ਕੰਮ ਕੀਤਾ ਜੀ। ਮੈਂ ਸ਼੍ਰੀਨਗਰ 'ਚ ਕੰਮ ਕਰਦਾ ਸੀ।
ਕਾਹਦਾ ਬਾਪੂ ਜੀ?
ਮੈਂ ਕੰਮ ਕਰਦਾ ਸੀ ਪਲਾਈਵੁੱਡ ਦਾ।
ਕਾਹਦਾ?
ਪਲਾਈਵੁੱਡ।
ਅੱਛਾ, ਪਲਾਈਵੁੱਡ ਦਾ। ਹਾਂ ਹਾਂ ਹੂੰ
ਸਨਮਾਈਕਾ, ਲੈਮੀਨੇਟਰ ਸ਼ੀਟਾਂ ਉੱਥੇ ਕਰਦਾ ਸੀ। ਉੱਥੇ ਮੈਂ ਲੁੱਟਿਆ ਗਿਆ, ਲੋਕਾਂ ਨੇ ਮੈਨੂੰ ਪੈਸੇ ਨਹੀਂ ਦਿੱਤੇ।
ਅੱਛਾ।
ਮੈਂ ਉੱਥੇ 23 ਲੱਖ ਤਕਰੀਬਨ ਪੈਸਾ ਛੱਡ ਕੇ ਆਇਆ।
ਅੱਛਾ।
ਫਿਰ ਤਾਂ ਕਰਕੇ ਇਹੋ ਜਿਹਾ।
ਉੱਥੇ ਕੀ ਤੁਹਾਡੇ ਨਾਲ ਧੋਖਾਧੜੀ ਕੀ ਹੋਈ ਤੁਹਾਡੇ ਉੱਥੇ? ਜੇ ਤੁਸੀਂ ਦੱਸ ਸਕਦੇ ਹੋ ਤਾਂ ਦੱਸ ਦਿਓ, ਨਹੀਂ ਕੋਈ ਚੱਕਰ ਨਹੀਂ ਹੈਗਾ।
ਨਹੀਂ, ਉਹ ਤਾਂ ਟੈਰਰਿਸਟ ਸੀਗੇ ਜੀ, ਆਉਂਦੇ ਪੈਸੇ ਨਹੀਂ ਦੇਣੇ।
ਹਾਂ। ਹੂੰ
ਸਮਾਨ ਅਸੀਂ ਦਿੰਦੇ ਸੀ ਤੁਹਾਨੂੰ, ਗੱਡੀ ਦਿੱਤੀ ਹੈਗੀ ਹੈ 5 ਲੱਖ ਰੁਪਏ ਦੀ ਇੱਕ ਗੱਡੀ ਹੈ, ਉਹ ਤੁਹਾਨੂੰ ਦੇਤੀ, ਕਹਿੰਦੇ ਸਰਦਾਰ ਜੀ ਗੋਲੀਆਂ ਖਾਣੀਆਂ ਕਿ ਪੈਸੇ ਲੈ ਲਈਏ।
ਹੂੰ
ਬਤਾਈਏ।
ਹਾਂ। ਅੱਛਾ, ਕੀ ਲੱਗਦਾ ਵੀ ਨੌਕਰੀ ਕਰਨੀ ਚਾਹੀਦੀ ਹੈ ਜਾਂ ਆਪਣਾ ਕੰਮ?
ਆਪਣਾ ਕੰਮ ਕਰਨਾ ਚਾਹੀਦਾ ਜੀ, ਚਾਹੇ ਥੋੜਾ ਕਰੋ ਚਾਹੇ ਛੋਟਾ ਕਰੋ। ਨੌਕਰੀ ਤਾਂ ਤੁਹਾਡੀ ਇੱਕ ਲਿਮਟਡ ਹੈ, ਤੁਹਾਨੂੰ ਉਨੀ ਪੇ ਮਿਲਣੀ ਹੈ ਜਿੰਨੀ ਤੁਸੀਂ ਉਹਦੇ 'ਚ ਖਰਚਾ ਕਰਨਾ ਜਾਂ ਗੁਜ਼ਾਰਾ ਕਰਨਾ।
ਹੂੰ ਹੂੰ ਹੂੰ
ਤੁਹਾਡਾ ਆਪਣਾ ਕਾਰੋਬਾਰ ਹੈ, ਤੁਸੀਂ ਵਧਾ ਵੀ ਸਕਦੇ ਹੋ, ਉਹ ਤੋਂ ਅੱਗੇ ਉੱਪਰ ਵੀ ਜਾ ਸਕਦੇ ਹੈਗੇ ਹੋ।
ਹੂੰ ਹਾਂ
ਤੁਹਾਨੂੰ ਕਮਾਈਓ ਕਮਾਈਓ ਤਾਂ। ਆ ਜਾਓ ਤਾਂ ਆ ਜਾਓ, ਆ ਜਾਓ।
ਹਾਂ,
ਸਾਡੇ ਕੋਲ ਵਧੀਆ ਵਧੀਆ ਬੰਦੇ ਆਉਂਦੇ ਨੇ ਜੀ, ਗੱਲਾਂ ਮਾਰਦੀਆਂ ਨੇ। ਹੁਣ ਤੁਸੀਂ ਖੜੇ ਹੋ, ਖੁਸ਼ ਨਹੀਂ ਕਰਦੇ?
ਠੀਕ। ਬਹੁਤ ਖੁਸ਼ ਹਾਂ, ਮੈਨੂੰ ਤੁਹਾਨੂੰ ਦੇਖਦੇ ਖੁਸ਼ੀ ਹੋਈ ਜਾਂਦੀ ਹੈ। ਮੈਂ ਤੁਹਾਡੀ ਸਿਹਤ ਵੀ ਬਹੁਤ ਵਧੀਆ, ਜੇ ਤੁਹਾਡੀ 80 ਸਾਲ ਉਮਰ ਆ, ਸਿਹਤ ਵੀ ਬਹੁਤ ਵਧੀਆ, ਇਹਦਾ ਕੀ ਰਾਜ਼ ਆ?
ਇਹ ਰਾਤ ਦੇਖੋ ਜੀ, ਹੁਣ ਜੋ ਸਾਡੇ ਮਾਂ-ਬਾਪ ਨੇ ਸਾਨੂੰ ਖਿਲਾਇਆ ਵਧੀਆ ਖਿਲਾਇਆ, ਹੁਣ ਵੀ ਅਸੀਂ ਜੋ ਖਾਂਦੇ ਹਾਂ ਵਧੀਆ ਹੀ ਖਾਂਦੇ ਹਾਂ।
ਹੂੰ ਹੂੰ
ਹਰ ਚੀਜ਼ ਤੋਂ ਪਰਹੇਜ਼ ਰੱਖ ਕੇ ਖਾਈਦਾ ਜੀ, ਕੋਈ ਫਾਲਤੂ ਚੀਜ਼ ਨਹੀਂ, ਕੋਈ ਨਸ਼ਾ ਨਹੀਂ, ਕੋਈ ਪੱਤਾ ਨਹੀਂ, ਕੁਛ ਨਹੀਂ ਕੀਤਾ ਜ਼ਿੰਦਗੀ 'ਚ।
ਹੂੰ ਹੂੰ।
ਅਸੀਂ ਐਡੇ ਬੜੇ ਹੋ ਗਏ ਜੀ, ਅਸੀਂ ਕਹਿੰਦੇ ਕੋਈ ਨਸ਼ਾ ਨਹੀਂ ਕੀਤਾ।
ਤੇ ਤੁਹਾਨੂੰ ਕੋਈ ਗਾਣਾ ਵਧੀਆ ਲੱਗਦਾ?
ਮੈਨੂੰ ਗਾਣੇ ਸਾਰੇ ਵਧੀਆ ਲੱਗਦੇ ਨੇ।
ਤੁਹਾਨੂੰ ਆਪਣਾ ਕੋਈ ਫੇਵਰੇਟ ਗਾਣਾ ਸੁਣਾਓ।
ਮੈਨੂੰ
ਕੋਈ ਗੱਲ ਨਹੀਂ, ਸੁਣਾ ਦਿੰਦੇ। ਕੋਈ ਜਿਹੜਾ ਬਹਿ ਕੇ ਜਿਵੇਂ ਹੁੰਦਾ ਨਾ, ਆਪਾਂ ਰਾਤ ਨੂੰ ਸੌਣ ਲੱਗਦੇ ਆਪਾਂ ਗੁਣਗੁਣਾਉਣ ਜਿਹੇ ਲੱਗ ਜਾਂਦੇ ਆ, ਕੋਈ ਵੀ।
ਅਸੀਂ ਗੁਣਗੁਣਾਉਂਦੇ ਨਹੀਂ ਹੈਗੇ ਜੀ, ਸਾਡਾ ਤਾਂ ਟੀਵੀ ਚੱਲਦਾ ਹੁੰਦਾ, ਉਹ ਸ਼ਬਦ ਚੱਲਦੇ ਹੁੰਦੇ ਨੇ ਸੋਚੀ।
ਅੱਛਾ, ਸ਼ਬਦ ਕੀਰਤਨ। ਵੈਸੇ ਸੰਗੀਤ ਦਾ ਸ਼ੌਂਕ ਵੀ ਆ ਤੁਹਾਨੂੰ?
ਕੁਛ ਨਹੀਂ ਹੈਗਾ ਜੀ, ਮੈਨੂੰ ਸ਼ੌਂਕ ਸਿਰਫ ਆਹੀ ਕੰਮ ਦਾ ਹੈ, ਕੰਮ ਜਿੰਨਾ ਮਰਜ਼ੀ ਕਰਾ ਲਓ, ਸਾਰੀ ਦਿਹਾੜੀ ਕਰੀ ਜਾਓ।
ਕੰਮ ਹੈ ਧਰਮ, ਕਿਆ
ਕੰਮ ਨਾਲ ਹੀ ਕੰਮ ਹੈ ਜੀ, ਹੋਰ ਕੁਛ ਨਹੀਂ ਹੈਗਾ ਅੰਦਰ, ਨਾ ਕਿਤੇ ਆਣਾ ਨਾ ਜਾਣਾ, ਇੱਥੋਂ ਘਰ, ਘਰ ਤੋਂ ਇੱਥੋਂ।
ਸਕੂਨ ਤਾਂ ਹੈਗਾ, ਜੋ ਮਰਜ਼ੀ ਹੈ, ਮੈਨੂੰ ਫੀਲ ਵੀ ਹੋਇਆ।
ਕੋਈ ਲਾਲਸਾ ਨਹੀਂ ਰੱਖੀ ਪੁੱਤ, ਸੱਚੀ ਤੇ। ਆਪਣੀ ਜ਼ਿੰਦਗੀ ਦੇ ਵਿੱਚ ਮੈਂ ਇੰਨਾ ਕੁਝ ਦੇਖਿਆ, ਤੁਸੀਂ ਸੋਚ ਵੀ ਨਹੀਂ ਸਕਦੇ। ਹਿੰਦੁਸਤਾਨ ਦੇ ਤਿੰਨ ਹਿੱਸੇ ਘੁੰਮਿਆ, ਇੱਕ ਸਾਊਥ 'ਚ ਨਹੀਂ ਮੈਂ ਗਿਆ, ਬਾਕੀ ਮੈਂ ਸਾਰੇ ਹੀ ਘੁੰਮਿਆ।
ਸਾਰੇ ਕਿਤੇ ਘੁੰਮਿਆ। ਤੇ ਮੇਰੀ ਉਮਰ ਤਾਂ ਹਲੇ ਬਹੁਤ ਘੱਟ ਆ ਤੁਹਾਡੇ ਨਾਲੋਂ। ਮੈਨੂੰ ਕੀ ਤੁਸੀਂ ਨਹੀਂ, ਮੈਂ 29 ਸਾਲ ਦੀ ਤਾਂ ਹੈਗੀ ਆ।
ਮੇਰੇ ਕੋਲ 15-16 ਸਾਲ ਹੋ ਗਏ। 29 ਇਅਰਸ ਓਲਡ? ਨੋ, ਨਹੀਂ ਲੱਗਦੀ ਹੈਗੀ।
ਮੈਂ 29 ਸਾਲ ਦੀ ਆ। ਤੁਸੀਂ ਮੈਨੂੰ ਕੀ, ਜਿਹੜੇ ਮੇਰੀ ਉਮਰ ਦੇ ਕੁੜੀਆਂ ਮੁੰਡੇ ਨੇ, ਉਹਨਾਂ ਨੂੰ ਤੁਸੀਂ ਕੀ ਕਹੋਗੇ ਵੀ ਜ਼ਿੰਦਗੀ 'ਚ ਕਿਹੜੀ ਚੀਜ਼ ਕਰਨੀ ਚਾਹੀਦੀ ਹੈ ਜਿਵੇਂ?
ਅੱਛਾ ਦੇਖੋ, ਤੁਸੀਂ ਸਭ ਤੋਂ ਵੱਡੀ ਗੱਲ ਤਾਂ ਹੈਗੀ ਆ, ਤੁਸੀਂ ਜੇ ਅਨਮੈਰਿਡ ਹੋ ਤਾਂ ਆਪਣੇ ਮਾਂ-ਬਾਪ ਦੇ ਨਾਲ ਜੁੜ ਕੇ ਰਹੋ। ਜੇ ਤੁਸੀਂ ਮੈਰਿਡ ਹੋ ਜਾਂਦੇ ਹੋ ਤਾਂ ਤੁਸੀਂ ਸਹੁਰੇ ਪਰਿਵਾਰ ਦੇ ਵਿੱਚ ਉਹਨਾਂ ਦੇ ਨਾਲ ਜੁੜ ਕੇ ਰਹੋਗੇ, ਤੁਸੀਂ ਸਾਰੀ ਜ਼ਿੰਦਗੀ 'ਚ ਸੁਖੀ ਹੋ।
ਹੂੰ ਹੂੰ ਹੂੰ
ਜੋ ਉਹ ਕਹਿਣਗੇ ਤੁਸੀਂ ਕਰਤਾ, ਗੱਲ ਖਤਮ ਹੋ ਜਾਏਗੀ।
ਹਾਂ, ਜਿਵੇਂ ਤੁਸੀਂ ਤਾਂ ਟਰੈਵਲ ਵੀ ਬਹੁਤ ਕੀਤਾ ਫਿਰ।
ਤੁਹਾਨੂੰ ਕੋਈ ਕਹਿ ਨਹੀਂ ਸਕਦਾ ਫਿਰ। ਮੈਂ ਤਾਂ ਜੀ
ਟਰੈਵਲ ਕਰਨਾ ਜ਼ਰੂਰੀ ਆ ਨਾ।
ਮੈਂ ਤਾਂ ਕੀਤਾ ਹੀ ਹੈ ਜੀ, ਬਹੁਤ ਦੂਰ ਦੂਰ ਤੱਕ, ਬਹੁਤ ਦੂਰ ਤੱਕ, ਨੇਪਾਲ ਤੱਕ, ਨੇਪਾਲ ਸਾਰਾ ਬਿਹਾਰ, ਬਿਹਾਰ ਤੋਂ ਅੱਗੇ ਅਰੁਣਾਚਲ ਪ੍ਰਦੇਸ਼, ਸ੍ਰੀਨਗਰ ਤਾਂ ਸੀਗਾ ਹੀ ਪਰ ਰਹਿੰਦਾ ਜੀ।
ਹਾਂ, ਕੀ ਕੀ ਹੂੰ ਹਾਂ, ਜਿੱਦਾਂ ਘੁੰਮ ਕੇ ਨਾ ਕਹਿੰਦੇ ਦਿਮਾਗ ਦੀਆਂ ਪਰਤਾਂ ਖੁੱਲ ਜਾਂਦੀਆਂ। ਤੁਹਾਡਾ ਕੀ ਐਕਸਪੀਰੀਅੰਸ ਹੋਇਆ?
ਤੁਹਾਨੂੰ ਦੇਖੋ ਜੀ, ਤੁਸੀਂ ਜਦੋਂ ਵੱਖ-ਵੱਖ ਲੋਕਾਂ ਦੇ ਨਾਲ ਤੁਸੀਂ ਮਿਲੋਗੇ ਨਾ, ਤੁਹਾਨੂੰ ਹਰ ਗੱਲ ਨਵੀਂ ਚੀਜ਼ ਮਿਲੇਗੀ।
ਹੂੰ। ਹਾਂ
ਹਰ ਗੱਲ ਤੁਸੀਂ ਆਪਣੇ ਆਪ ਤੋਂ ਸ਼ਹਿਰ 'ਚ ਹੀ ਰਹਿੰਦੇ ਹੋ, ਚਾਹੇ ਤੁਸੀਂ 10 ਬੰਦਿਆਂ ਨੂੰ ਮਿਲੋਗੇ ਨਾ, ਹਰ ਬੰਦੇ ਦੀ ਨੇਚਰ ਵੱਖਰੀ ਹੋਗੀ, ਹਰ ਬੰਦੇ ਦਾ ਦਿਮਾਗ ਆਪਣਾ ਚੱਲਦਾ, ਉਹ ਆਪਣੀ ਸੋਚ ਆਪਣੇ ਆਪ ਹੀ ਦੱਸੀ ਜਾਊਗਾ ਤੁਹਾਨੂੰ ਵੀ ਅਸੀਂ ਕੀ ਕਰਨਾ, ਕੀ ਨਹੀਂ ਕਰਨਾ, ਕਿਵੇਂ ਕਰਨਾ।
ਹਾਂ
ਤੇ ਤੁਸੀਂ ਬਾਕੀ ਤੁਸੀਂ ਸੋਚਦੇ ਹੋ ਵੀ ਮੈਂ ਕੀ ਕਰਨਾ, ਮੈਂ ਤਾਂ ਕੀ ਪੁੱਛਣਾ ਚਾਹੁੰਦਾ, ਕੀ ਲੈਣਾ ਚਾਹੁੰਦਾ। ਗੱਲ ਕਰਨ ਦਾ ਸਟਾਈਲ ਹੁੰਦਾ ਹਰ ਚੀਜ਼ ਦਾ। ਤੁਸੀਂ ਕਿਹੜੀ ਗੱਲ ਕਿਹੜੀ ਟੋਨ ਤੇ ਕੀਤੀ ਹੈ। ਜੇ ਤਾਂ ਸਿਆਣਾ ਬੰਦਾ ਹੁੰਦਾ, ਉਹ ਤਾਂ ਜਦੇ ਸਮਝ ਜਾਂਦਾ ਵੀ ਕੀ ਕਿੱਥੇ ਬੋਲਦਾ ਗੱਲਾਂ, ਤੇ ਜੇ ਸਾਰਾ ਮੇਰੇ ਵਰਗਾ ਕਮਲਾ ਹੋਊਗਾ ਤਾਂ ਉਹਨੂੰ ਪਤਾ ਹੀ ਨੀ ਲੱਗਣਾ ਕੀ ਕਿਹਾ।
ਹਾਂ, ਜਿਹੜਾ ਲੋਕਾਂ ਨੂੰ ਮਿਲਿਆ ਉਹਨੂੰ ਤਜਰਬਾ ਉਹ ਵੀ ਬੰਦਾ ਕਿੱਥੇ ਬੋਲਦਾ ਨਾ।
ਰਿਟਾਇਰਮੈਂਟ ਦਾ ਇੱਕੋ ਵਾਰੀ ਉਹ ਦੱਸਣਾ ਵੀ ਨਹੀਂ ਉਹਨੇ ਤਾਂ ਕਿ ਤੇਰੇ ਰਿਟਾਇਰਮੈਂਟ ਆ ਗਈ, ਚੱਲ ਘਰ।
ਹੂੰ।
ਕੰਮ ਕਰਦੇ ਠੀਕ ਹੁੰਦਾ ਪੁੱਤ, ਘਰ ਬੈਠ ਕੇ ਕੁਝ ਨਹੀਂ ਹੁੰਦਾ।
ਬਿਲਕੁਲ ਬਿਲਕੁਲ।
ਤੁਸੀਂ 4 ਦਿਨ ਘਰ ਬੈਠ ਜਾਓ ਨਾ, ਲੜਾਈਆਂ ਝਗੜੇ, ਆਹ ਨਹੀਂ ਹੈਗਾ, ਉਹ ਨਹੀਂ ਹੈਗਾ।
ਡਿਪਰੈਸ਼ਨ ਹੋ ਜਾਂਦਾ।
ਇਹ ਨਾ ਸਾਡੇ ਨਾਲ ਤਾਂ ਕਿਸੇ ਨੇ ਕੀ ਕਹਿਣਾ ਹੁੰਦਾ ਜੀ, ਸਾਨੂੰ ਕੁਝ ਨਹੀਂ ਕਹਿਣਾ ਕੋਈ ਵੀ। ਕਿੰਨੇ ਹੋ ਗਏ ਆਪਣੇ? ਹੋਰ ਸੁਣਾ ਪੁੱਤ, ਮੈਂ ਜੀ ਖਿਲਾਈਏ ਤੁਹਾਨੂੰ
ਮੈਂ ਵਧੀਆ, ਮੈਂ ਬਾਅਦ ਚੋਂ ਖਾਂਦੀ ਹਾਂ, ਖਾ ਕੇ ਜਾਊਂਗੀ।
ਤਾਂ ਤੁਸੀਂ ਵੀ ਸਾਡੇ ਕਸਟਮਰ ਬਣ ਕੇ ਖੜੋਗੇ ਨਾ, ਤਾਂ ਹੀ ਪਤਾ ਲੱਗੂ ਵੀ ਕੁਝ ਬਣਿਆ ਹੋਇਆ ਕਿ ਐਵੇਂ ਹੀ ਹੈ।
ਹੂੰ। ਨਹੀਂ, ਉਹ ਆਪਾਂ ਦਿਖਾ ਦਾਂਗੇ ਸਾਰੀ ਆਡੀਅੰਸ ਨੂੰ।
40 ਰੁਪਏ, 40।
ਇਹ ਤੁਸੀਂ ਸਾਰਾ ਫਿਰ ਘਰੋਂ ਬਣਾ ਕੇ ਲੈ ਕੇ ਆਉਂਦੇ ਹੋ?
ਸਾਰਾ ਕੁਝ ਕੰਮ ਘਰੋਂ ਹੀ ਬਣਾਇਆ ਪਤਾ ਇੱਥੇ।
ਤੇ ਕਿੰਨੇ ਕਿੰਨੇ ਵਜੇ ਤੱਕ ਪੂਰਾ ਉਹ ਵਿਕ ਜਾਂਦਾ? ਸਾਡੇ ਕਿਆ ਬਾਤ ਹੈ, ਤੁਸੀਂ ਸਵੇਰੇ ਆ ਕੇ 3 3:30 ਘਰੇ ਵਾਪਸੀ।
ਇੱਧਰ ਆ ਜਾਓ ਜਾਂ ਇੱਧਰ ਅੰਦਰ ਆ ਜਾਓ ਸਾਡੇ ਕੋਲ।
ਲਓ ਮੈਂ ਫੜਾ।
ਤੁਸੀਂ ਲੈ।
ਨਹੀਂ ਨਹੀਂ, ਮੈਂ ਫੜਾ ਦਿੰਦੀ ਹਾਂ। ਆ ਲਓ।
ਤਿੰਨ ਪਲੇਟ ਹਾਫ ਰਾਜਮਾ ਚਾਵਲ ਪੈਕ।
ਹਾਂਜੀ ਹਾਂਜੀ, ਆ ਜਾਓ, ਬਹਿ ਜਾਓ।
ਕਿੰਨੇ ਦੇ ਨੇ? 120 20 ਮੋੜ ਦੋ।
ਇੱਕ
ਬਹੁਤ ਵਧੀਆ ਲੱਗਿਆ ਮੈਨੂੰ ਤੁਹਾਡੇ ਨਾਲ ਗੱਲ ਕਰਕੇ। ਤੁਸੀਂ ਨਾ ਸਾਡੇ ਜਿਹੜੇ ਆਡੀਅੰਸ ਉਹਨਾਂ ਨੂੰ ਕਹੋ ਵੀ ਸਬਸਕ੍ਰਾਈਬ, ਸਬਸਕ੍ਰਾਈਬ ਬੋਲੋ।
Subscribe.
Reel life.
Green life.
Reel life studio.
Reel life Studio.
ਤੇ ਦੇਖਦੇ ਰਹੋ 90s kid show.
ਦੇਖਦੇ ਰਹੋ ਇਹ 90s kid show.
ਹੁਣ ਸਾਰਾ ਫਟਾਫਟ ਬੋਲ ਦਿਓ ਇੱਕ ਵਾਰ।
ਮੈਨੂੰ ਨਹੀਂ।
ਠੀਕ ਹੈ। ਕਿਵੇਂ ਲੱਗਿਆ ਤੁਹਾਨੂੰ 90s kid show ਦਾ ਇਹ ਪਹਿਲਾ ਐਪੀਸੋਡ? ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਤੇ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਅਸੀਂ ਤੁਹਾਡੀ ਕੋਈ ਵਧੀਆ ਜੀ ਜ਼ਿੰਦਗੀ ਦਾ ਕੁਝ ਵੀ ਪਲ ਕਵਰ ਕਰੀਏ, ਸਾਨੂੰ ਜ਼ਰੂਰ ਦੱਸੋ ਤੇ ਕਮੈਂਟ ਦੇ ਵਿੱਚ ਆਪਣਾ ਜਿਹੜਾ ਪਿਆਰ ਹੈ, ਰਿਵਿਊ ਹੈ, ਜ਼ਰੂਰ ਸਾਨੂੰ ਦਿਓ ਤੇ ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ, Reel Life Studios.